ਲਾਈਨ ਅਪ ਹੋ ਜਾਣਾ।
ਬਾਈ ਦੋ ਮਿੰਟ ਦੇ ਦਿਓ ਯਾਰ, ਬਾਕੀ ਸਾਰੀਆਂ ਗੱਲਾਂ ਮੈਂ ਬਾਅਦ ਚੋਂ ਕਰਦਾ, ਟੀਮਾਂ ਲਾਈਨ ਅਪ ਕਰਾਉਣਾ ਬਾਈ ਪਹਿਲਾਂ।
ਬਿਲਕੁਲ ਜੀ ਬਿਲਕੁਲ, ਕਿਉਂਕਿ ਮੈਚ ਚੱਲਣਾ ਜ਼ਰੂਰੀ ਹੈ ਯਾਰ, ਬਾਕੀ ਤੇ ਚੱਲਦਾ ਰਹਿੰਦਾ ਹੈ।
ਬਾਈ ਨਾਮਾਂ ਵਾਲੀ ਕਾਪੀ ਕਿਹਦੇ ਕੋਲੇ ਹੈ? ਧਰਮਾ ਜੀ ਦੋ ਮਿੰਟ ਦੇ ਦਿਓ ਯਾਰ, ਦੋ ਮਿੰਟਾਂ ਦੇ ਨਾਲ ਤਾਂ ਕੁਝ ਵੀ ਨਹੀਂ ਹੁੰਦਾ।
ਬਿਲਕੁਲ ਜੀ,
ਉਹ ਯਾਰ ਉਹ ਨਿੱਕਾ ਜਿਹਾ ਜਵਾਕ, ਸੋਨੀ ਇੱਕ ਮਿੰਟ ਖੜ ਜੀ, ਉਹ ਨਿੱਕਾ ਜਿਹਾ ਜਵਾਕ ਜਦੋਂ ਸੋਸ਼ਲ ਮੀਡੀਆ ਤੇ ਆਉਂਦਾ ਸੀ ਨਾ, ਹਰੇਕ ਬੰਦਾ ਕਹਿੰਦਾ ਮੈਂ ਸਰਬ ਰਾਮ ਨਾਲ ਵੀਡੀਓ ਬਣਾਉਣੀ ਹੈ।
ਹੈਲੋ,
ਬਾਈ ਯਾਰ ਇੱਕ ਮਿੰਟ ਖੜ ਜਾਓ ਯਾਰ, ਇੱਕ ਮਿੰਟ ਨਾਲ ਕੀ ਹੁੰਦਾ। ਉਹਦੇ ਫਾਦਰ ਸਾਹਿਬ ਨੂੰ ਹੋ ਗਿਆ ਬਾਈ ਕਾਲਾ ਪੀਲੀਆ। ਉਹਦਾ ਘਰ ਦੇਖੋ ਜਾ ਕੇ, ਮੈਂ ਜਦ ਤੜਕੇ ਬੋਲਿਆ ਸੀ, ਮੈਂ ਕਿਹਾ kabaddi 'ਚ ਜਿਹੜੇ ਸਹੀ ਬੰਦੇ ਆ ਉਹਨਾਂ ਦੀ ਹੈਲਪ ਨਹੀਂ ਹੁੰਦੀ, ਤੇ ਉਹ ਬੰਦੇ ਦਾ ਨਾ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਰਿਹਾ। ਸਰਬ ਰਾਮ ਦੇ ਫਾਦਰ ਸਾਹਿਬ ਤੇ ਘੱਟੋ ਘੱਟ ਵੀਹ ਹਜ਼ਾਰ ਪੱਚੀ ਹਜ਼ਾਰ ਲੱਗ ਗਿਆ, ਪਰ ਇਨਸਾਨ ਨਹੀਂ ਬਚਿਆ। ਉਹਦੇ ਫਾਦਰ ਸਾਹਿਬ ਦੀ ਡੈਥ ਹੋਈ ਆ। ਤੇ ਮੈਂ ਬੇਨਤੀ kabaddi ਵਾਲਿਆਂ ਨੂੰ ਕਰਦਾ, ਦਸ ਵੀਹ ਪੰਜਾਹ ਸੌ ਨਾਲ ਫਰਕ ਨਹੀਂ ਪੈਣਾ। ਸੋਡਾ ਦਿੱਤਾ ਇੱਕ ਇੱਕ ਰੁਪਈਆ ਉਹ ਸਰਬ ਰਾਮ ਦੇ ਘਰੇ ਦਿੱਤਾ ਜਾਊ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਦਸ ਵੀਹ ਸੌ ਪੰਜਾਹ ਆ ਬਾਈ ਜੀ ਇੱਕੀ ਸੌ ਰੁਪਈਆ, ਗਿਆਰਾਂ ਸੌ ਰੁਪਈਆ ਸਾਡੇ ਜੱਗੂ ਬਾਈ ਬੰਨਿਓ ਜਿਹੜਾ ਆਇਆ।
ਵਾਹ ਜੀ ਵਾਹ, ਬਹੁਤ ਜ਼ਰੂਰੀ ਹੈ ਲੋੜਵੰਦ ਦੀ ਮਦਦ ਕਰ ਦੇਣੀ। ਇਧਰੋਂ ਸਾਡੇ ਸਤਨਾਮ ਖੱਟੜਾ ਕਹਿੰਦੇ ਦੁਨੀਆ ਦਾ ਪ੍ਰਸਿੱਧ ਆਪਾਂ ਕਹਿ ਲਈਏ ਬਾਕਸਰ ਸੀ, ਬਾਡੀ ਬਿਲਡਰ ਸੀ, ਜਿਹਦਾ ਜਿਹਦੇ ਡੌਲੇ ਦੀ ਦੁਨੀਆ 'ਚ ਸਿਫਤ ਹੁੰਦੀ ਸੀ।